ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸ਼ੁਰੂ ਕੀਤਾ ਗਿਆ ਹੋਲੇ ਮਹੱਲੇ ਦਾ ਤਿਉਹਾਰ ਉਹਨਾਂ ਦੇ ਸਮੇਂ ਕਿਸ ਤਰ੍ਹਾਂ ਮਨਾਇਆ ਜਾਂਦਾ ਸੀ? ਕੀ ਗੁਰੂ ਗੋਬਿੰਦ ਸਿੰਘ ਜੀ ਵੀ ਹੋਲੇ ਮਹੱਲੇ ਦਾ ਤਿਉਹਾਰ ਰੰਗਾਂ ਦੇ ਨਾਲ ਮਨਾਉਂਦੇ ਸੀ ਜਾਂ ਇਹ ਰੀਤ ਬਾਅਦ ਵਿੱਚ ਸ਼ੁਰੂ ਕੀਤੀ ਗਈ ਸੀ? ਕਿਵੇਂ ਤਿਆਰੀਆਂ ਕਰਵਾਈਆਂ ਜਾਂਦੀਆਂ ਸੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਹੋਲੇ ਮਹੱਲੇ ਦੇ ਲਈ? ਹੋਲੇ ਮਹੱਲੇ ਦਾ ਆਗਾਜ਼ ਕਿਉਂ ਹੋਇਆ? ਹੋਲੇ ਮਹੱਲੇ ਦਾ ਅਰਥ ਕੀ ਆ? ਕਿਉਂ ਲੋੜ ਪਈ ਸੀ ਹੋਲੇ ਮਹੱਲੇ ਨੂੰ ਸ਼ੁਰੂ ਕਰਨ ਦੀ ਤੇ ਇਹ ਹੋਲੀ ਤੋਂ ਦੂਜੇ ਦਿਨ ਹੀ ਸ਼ੁਰੂ ਕਿਉਂ ਕੀਤਾ ਗਿਆ ਸੀ? ਗੁਰੂ ਪਾਤਸ਼ਾਹ ਜੀ ਦੇ ਸਮੇਂ hola mohalla ਸਿਰਫ ਤਿੰਨ ਦਿਨ ਹੀ ਮਨਾਇਆ ਜਾਂਦਾ ਸੀ ਜਾਂ ਇਹਨਾਂ ਦਿਨਾਂ ਦੀ ਗਿਣਤੀ ਵੱਧ ਸੀ? ਗੁਰੂ ਪਾਤਸ਼ਾਹ ਜੀ ਆਪਣੀ ਫੌਜ ਨੂੰ ਦੋ ਹਿੱਸਿਆਂ ਦੇ ਵਿੱਚ ਕਿਉਂ ਵੰਡ ਦਿੰਦੇ ਸੀ? ਹੋਲੇ ਮਹੱਲੇ ਦੇ ਸਮੇਂ ਅਜਿਹਾ ਕੀ ਕੁਝ ਕੀਤਾ ਜਾਂਦਾ ਸੀ ਗੁਰੂ ਪਾਤਸ਼ਾਹ ਜੀ ਦੇ ਸਮੇਂ ਤੇ ਅੱਜ ਦੇ ਸਮੇਂ ਵਿੱਚ ਅਜਿਹਾ ਕੀ ਕੁਝ ਬਦਲ ਗਿਆ ਹੈ? ਅੱਜ ਇਸ ਵੀਡੀਓ ਦੇ ਰਾਹੀਂ ਆਪਾਂ ਪੂਰਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਈ ਨੰਦ ਲਾਲ ਜੀ ਤੇ ਹੋਰ ਲਿਖਤਕਾਰ ਆਪਣੀਆਂ ਲਿਖਤਾਂ ਦੇ ਵਿੱਚ ਕੀ ਲਿਖਦੇ ਨੇ, ਗੁਰੂ ਪਾਤਸ਼ਾਹ ਜੀ ਦੇ ਸਮੇਂ hola mohalla ਕਿਵੇਂ ਮਨਾਇਆ ਜਾਂਦਾ ਸੀ, ਉਹਨਾਂ ਦੇ ਹਵਾਲੇ ਤੋਂ ਹੀ ਆਪਾਂ ਇਹ ਪੂਰਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ। ਪੂਰਾ ਵਿਸਤਾਰਪੂਰਵਕ ਇਤਿਹਾਸ ਤੁਸੀਂ ਤਾਂ ਹੀ ਜਾਣ ਸਕਦੇ ਹੋ ਜੇ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹੋ ਜਿਹੀਆਂ ਮਹੱਤਵਪੂਰਨ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਮਹੱਤਵਪੂਰਨ ਵੀਡੀਓ ਤੁਹਾਨੂੰ ਇਸ ਚੈਨਲ ਤੇ ਹਮੇਸ਼ਾ ਮਿਲਦੀਆਂ ਰਹਿਣਗੀਆਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਸਭ ਤੋਂ ਪਹਿਲਾਂ ਇਹ ਦੱਸ ਦਈਏ ਕਿ ਦਸਮ ਪਿਤਾ ਜੀ ਦੇ ਦੁਆਰਾ ਹੋਲੀ ਤੋਂ ਦੂਸਰੇ ਦਿਨ hola mohalla ਦੀ ਸ਼ੁਰੂਆਤ ਕੀਤੀ ਗਈ ਸਤਾਰਾਂ ਸੌ ਇੱਕ ਈਸਵੀ ਦੇ ਵਿੱਚ ਸ੍ਰੀ anandpur ਸਾਹਿਬ mohalla, ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ ਹੈ।
ਇੱਥੇ ਇੱਕ ਹੋਰ ਗੱਲ ਦੱਸ ਦਈਏ ਕਿ ਹੋਲੀ ਤੇ ਹੋਲਾ।
ਹੋਲੀ ਮਨਾਈ ਜਾਂਦੀ ਹੈ ਹਿੰਦੂ ਧਰਮ ਦੇ ਦੁਆਰਾ। ਹੋਲਿਕਾ ਤੇ ਪ੍ਰਹਿਲਾਦ ਭਗਤ ਦੇ ਨਾਲ ਇਹਦਾ ਇਤਿਹਾਸ ਜੁੜਿਆ ਹੋਇਆ। ਹੋਲਿਕਾ ਦਹਨ ਦੀ ਰਸਮ ਕੀਤੀ ਜਾਂਦੀ ਹੈ ਹੋਲੀ ਦੇ ਵਿੱਚ ਤੇ hola mohalla ਮਨਾਇਆ ਜਾਂਦਾ ਸਿੱਖਾਂ ਦੇ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ। ਹੁਣ ਆਪਾਂ ਇਹ ਜਾਣਦੇ ਹਾਂ ਕਿ ਹੋਲੇ ਮਹੱਲੇ ਦਾ ਅਰਥ ਕੀ ਹੈ। ਹੋਲੇ ਦਾ ਅਰਥ ਹੈਗਾ ਹੱਲਾ ਕਰਨਾ। ਇਹ ਪਰਸੀਅਨ ਭਾਸ਼ਾ ਦਾ ਸ਼ਬਦ ਆ। ਇਹਦੇ ਵਿੱਚ ਕਿਹਾ ਜਾਂਦਾ ਹੱਲਾ ਕਰਨਾ ਮਤਲਬ ਹਮਲਾ ਕਰਨਾ, ਯੁੱਧ ਕਰਨਾ। ਮੁਹੱਲੇ ਦਾ ਅਰਥ ਹੁੰਦਾ ਗਾ ਹਲੂਲ, ਉਹ ਜਗ੍ਹਾ ਜਿਹੜੀ ਜਗ੍ਹਾ ਦੇ ਉੱਪਰ ਕਬਜ਼ਾ ਕਰਨਾ ਹੁੰਦਾ ਗਾ, ਤੇ ਹੱਲਾ ਕਰਨ ਵਾਲੀ ਜਗ੍ਹਾ ਨੂੰ ਹਲੂਲ ਜਾਂ ਮਹੱਲਾ ਕਿਹਾ ਜਾਂਦਾ ਤੇ ਹੋਲੇ ਨੂੰ ਕਿਹਾ ਜਾਂਦਾ ਹਮਲਾ ਕਰਨਾ। ਗੁਰੂ ਪਾਤਸ਼ਾਹ ਜੀ ਦੇ ਦੁਆਰਾ hola mohalla ਸ਼ਬਦ ਆ ਜਿਹੜਾ ਇਹ ਪਰਸੀਅਨ ਭਾਸ਼ਾ ਦੇ ਵਿੱਚੋਂ ਲਿਆ ਗਿਆ, ਇਹ ਪੰਜਾਬੀ ਭਾਸ਼ਾ ਦੇ ਸ਼ਬਦ ਨਹੀਂ ਹੈਗੇ। ਹੁਣ ਆਪਾਂ ਜਾਣ ਲੈਂਦੇ ਹਾਂ ਕਿ hola mohalla ਸ਼ੁਰੂ ਕਿਉਂ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਹੋਲੀ ਤੋਂ ਪ੍ਰੇਰਿਤ ਹੋ ਕੇ hola mohalla ਨਹੀਂ ਸ਼ੁਰੂ ਕੀਤਾ, ਇਹਦਾ ਹੋਲੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਗੁਰੂ ਪਾਤਸ਼ਾਹ ਜੀ ਜਿਹੜੇ ਆਪ ਸਰਬ ਸ਼ਕਤੀਮਾਨ ਸੀਗੇ, ਜਿਹੜੇ ਕਹਿੰਦੇ ਤਲਵਾਰ ਸ਼ਸਤਰ ਵਿੱਦਿਆ ਦੇ ਸ਼ੁਰੂ ਤੋਂ ਹੀ ਧਨੀ ਸੀਗੇ, ਉਹ ਚਾਹੁੰਦੇ ਸੀ ਕਿ ਉਹਨਾਂ ਦੇ ਖਾਲਸਾ ਫੌਜ ਵੀ ਐਵੇਂ ਦੀ ਬਣੇ ਜਿਹੜੀ ਇੱਕ ਇੱਕ ਸਿੱਖ ਸਵਾ ਸਵਾ ਲੱਖ ਤੇ ਭਾਰੀ ਪਵੇ। ਇਸ ਕਰਕੇ ਸਿੱਖਾਂ ਨੂੰ ਯੁੱਧ ਵਿੱਦਿਆ ਦੇ ਵਿੱਚ ਨਿਪੁੰਨ ਕਰਨ ਦੇ ਲਈ ਗੁਰੂ ਪਾਤਸ਼ਾਹ ਜੀ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ। ਇਹਨਾਂ ਦਿਨਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਆਪਣੀ ਫੌਜ ਨੂੰ ਦੋ ਟੋਲੀਆਂ ਦੇ ਵਿੱਚ ਵੰਡ ਦਿੰਦੇ ਸੀ ਤੇ ਆਪਸ ਵਿੱਚ ਨਕਲੀ ਲੜਾਈਆਂ ਕਰਵਾਉਂਦੇ ਸੀ, ਨਕਲੀ ਯੁੱਧ ਕੀਤੇ ਜਾਂਦੇ ਸੀ ਤੇ ਜਿਹੜੀ ਟੋਲੀ, ਜਿਹੜਾ ਜਥਾ ਸਭ ਤੋਂ ਪਹਿਲਾਂ ਮਿੱਥੀ ਹੋਈ ਜਗ੍ਹਾ ਨੂੰ ਮੱਲ ਲੈਂਦਾ ਸੀਗਾ, ਹਲੂਲ ਵਾਲੀ ਜਗ੍ਹਾ ਤੇ ਕਬਜ਼ਾ ਕਰ ਲੈਂਦਾ ਸੀ, ਉਹ ਜੇਤੂ ਮੰਨੀ ਜਾਂਦੀ ਸੀ ਤੇ ਗੁਰੂ ਸਾਹਿਬ ਫਿਰ ਆਪ ਆਪਣੇ ਹੱਥੀਂ ਉਹਨਾਂ ਨੂੰ ਇਨਾਮ ਦਿੰਦੇ ਸੀ। ਡਾਕਟਰ ਰਤਨ ਸਿੰਘ ਜੱਗੀ ਤੇ ਭਾਈ ਨੰਦ ਲਾਲ ਜੀ ਦੀਆਂ ਲਿਖਤਾਂ ਦੇ ਵਿੱਚੋਂ ਆਪਾਂ ਡਿਟੇਲ ਪੂਰਵਕ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅੱਗੇ ਗੁਰੂ ਪਾਤਸ਼ਾਹ ਜੀ ਦੇ ਸਮੇਂ ਫਿਰ ਤਿਆਰੀਆਂ ਕਿਵੇਂ ਕਰਵਾਈਆਂ ਜਾਂਦੀਆਂ ਸੀ। ਹੁਣ ਜਿਵੇਂ ਸੰਗਤਾਂ ਦੇ ਵੱਲੋਂ, ਖਾਲਸਾ ਫੌਜ ਦੇ ਵੱਲੋਂ ਤਿੰਨ ਦਿਨ hola mohalla ਬੜੇ ਧੂਮਧਾਮ ਨਾਲ ਮਨਾਇਆ ਜਾਂਦਾ। ਗੁਰੂ ਪਾਤਸ਼ਾਹ ਜੀ ਦੇ ਵੱਲੋਂ hola mohalla ਪੂਰਾ ਇੱਕ ਹਫ਼ਤਾ ਮਨਾਇਆ ਜਾਂਦਾ ਸੀ ਤੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਆਪਣੀ ਫੌਜ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਜਾਂਦਾ ਸੀ। ਗੁਰੂ ਪਾਤਸ਼ਾਹ ਜੀ ਦੇ ਸਮੇਂ ਸਵੇਰ ਦੇ ਮੌਕੇ ਪਾਠ ਕਰਕੇ ਅਰਦਾਸ ਹੁੰਦੀ ਸੀ, ਕੀਰਤਨ ਹੁੰਦਾ ਸੀ, ਆਸਾ ਦੀ ਵਾਰ ਦਾ ਪਾਠ ਸੰਪੰਨ ਹੁੰਦਾ ਸੀ ਤੇ ਉਸ ਤੋਂ ਬਾਅਦ ਹੀ ਹੋਲੇ ਮਹੱਲੇ ਦਾ ਆਗਾਜ਼ ਕੀਤਾ ਜਾਂਦਾ ਸੀ ਤੇ ਸ਼ਾਮ ਦੇ ਸਮੇਂ ਵੀ ਢਾਡੀ ਵਾਰਾਂ ਦਾ ਪ੍ਰਬੰਧ ਹੁੰਦਾ ਸੀ। ਤੇ ਇਹਨਾਂ ਸੱਤ ਦਿਨਾਂ ਦੇ ਵਿੱਚ ਇਹ ਸਾਰਾ ਕੰਮ ਗੁਰੂ ਪਾਤਸ਼ਾਹ ਜੀ ਦੀ ਦੇਖ ਰੇਖ ਦੇ ਵਿੱਚ ਕਰਵਾਇਆ ਜਾਂਦਾ ਸੀ। ਗੁਰੂ ਪਾਤਸ਼ਾਹ ਜੀ ਦੇ ਫੌਜ ਦੇ ਸਿਪਾਹੀ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਦੋ ਹਿੱਸਿਆਂ ਵਿੱਚ ਵੰਡੇ ਜਾਂਦੇ ਸਨ, ਤਾਂ ਇੱਕ ਜਥੇ ਦੇ ਸਿਪਾਹੀ ਚਿੱਟੇ ਰੰਗ ਦੇ ਕੱਪੜੇ ਪਹਿਨਦੇ ਸਨ ਤੇ ਦੂਸਰੇ ਜਥੇ ਦੇ ਉਹਨਾਂ ਨੂੰ ਕੇਸਰੀ ਰੰਗ ਦੇ ਕੱਪੜੇ ਪਹਿਨਾਏ ਜਾਂਦੇ ਸਨ ਤਾਂ ਕਿ ਉਹਨਾਂ ਦੀ ਪਹਿਚਾਣ ਅਲੱਗ-ਅਲੱਗ ਰੱਖੀ ਜਾ ਸਕੇ। ਇਹਨਾਂ ਦਿਨਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਵੱਲੋਂ ਲੋਹਗੜ੍ਹ ਦੇ ਕਿਲ੍ਹੇ ਨੂੰ ਇੱਕ ਜੰਗੀ ਕਿਲ੍ਹੇ ਦੇ ਰੂਪ ਵਿੱਚ ਬਦਲ ਦਿੱਤਾ ਜਾਂਦਾ ਸੀ। ਇੱਕ ਜਥੇ ਦੇ ਵੱਲੋਂ ਇਸ ਕਿਲ੍ਹੇ ਦੇ ਉੱਤੇ ਕਬਜ਼ਾ ਕੀਤਾ ਹੁੰਦਾ ਸੀ ਤਾਂ ਦੂਸਰੇ ਜਥੇ ਦੇ ਵੱਲੋਂ ਇਸ ਕਬਜ਼ੇ ਨੂੰ ਹਟਾ ਕੇ ਆਪਣਾ ਕਬਜ਼ਾ ਕਰਨਾ ਹੁੰਦਾ ਸੀ। ਤੇ ਇਹਨਾਂ ਨਕਲੀ ਲੜਾਈਆਂ ਦੇ ਵਿੱਚ, ਨਕਲੀ ਯੁੱਧਾਂ ਦੇ ਵਿੱਚ ਜਿਹੜਾ ਵੀ ਜਥਾ ਜਿੱਤ ਜਾਂਦਾ ਸੀ, ਉਹੀ ਉਸ ਉੱਤੇ ਕਾਬਜ਼ ਹੋ ਜਾਂਦਾ ਸੀ ਤੇ ਗੁਰੂ ਪਾਤਸ਼ਾਹ ਜੀ ਉਹਨਾਂ ਦਾ ਮਾਣ ਵਧਾਉਣ ਦੇ ਲਈ ਸਨਮਾਨਿਤ ਕਰਦੇ ਸਨ, ਉਹਨਾਂ ਨੂੰ ਆਪਣੇ ਹੱਥੀਂ ਸਿਰੋਂ ਪਾਉ ਭੇਟਾ ਕਰਦੇ ਸਨ। ਇਹਨਾਂ ਦਿਨਾਂ ਦੇ ਵਿੱਚ ਹੁਣ ਯੁੱਧ ਵਿੱਦਿਆ ਦੇ ਹਰ ਇੱਕ ਸ਼ਸਤਰ ਦੀ ਪੂਰੀ ਤਰ੍ਹਾਂ ਨਾਲ ਪ੍ਰੈਕਟਿਸ ਹੁੰਦੀ ਸੀ, ਅਭਿਆਸ ਕਰਾਇਆ ਜਾਂਦਾ ਸੀ। ਜੰਗਾਂ ਯੁੱਧਾਂ ਦੇ ਸਮੇਂ ਗੁਰੂ ਪਾਤਸ਼ਾਹ ਜੀ ਦੇ ਵੱਲੋਂ ਨੇਜੇ, ਤਲਵਾਰਾਂ ਜਾਂ ਫਿਰ ਹੋਰ ਢਾਲਾਂ, ਹੋਰ ਵੀ ਜਿੰਨੇ ਤਰ੍ਹਾਂ ਦੇ ਹਥਿਆਰ ਵਰਤੇ ਜਾਂਦੇ ਸੀ, ਉਹ ਨਕਲੀ ਲੜਾਈਆਂ ਦੇ ਵਿੱਚ ਵਰਤੇ ਜਾਂਦੇ ਸਨ। ਹੋਲੇ ਮਹੱਲੇ ਦੇ ਵਿੱਚ ਜਦੋਂ ਦੋ ਜਥੇ ਆਪਸ ਵਿੱਚ ਨਕਲੀ ਲੜਾਈਆਂ ਕਰਦੇ ਸਨ, ਨਕਲੀ ਯੁੱਧ ਕਰਦੇ ਸਨ, ਤਾਂ ਇਹਨਾਂ ਸਾਰਿਆਂ ਹਥਿਆਰਾਂ ਨੂੰ, ਸ਼ਸਤਰਾਂ ਨੂੰ ਵਰਤਦੇ ਸਨ। ਇਹਦੇ ਨਾਲ ਦੁਸ਼ਮਣ ਦਾ ਜਦੋਂ ਕਦੇ ਸਾਹਮਣਾ ਕਰਨਾ ਵੀ ਪਵੇ ਅਸਲ ਦੇ ਵਿੱਚ, ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਨਿਪੁੰਨਤਾ ਹਾਸਲ ਹੋ ਜਾਂਦੀ ਸੀ। ਇਹੀ ਗੁਰੂ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਜ਼ਬਰ ਜ਼ੁਲਮ ਨੂੰ ਖਤਮ ਕਰਨ ਦੇ ਲਈ ਹਰ ਸਿੰਘ ਨੂੰ ਸ਼ਸਤਰਧਾਰੀ ਹੋਣਾ ਵੀ ਜ਼ਰੂਰੀ ਆ ਤੇ ਯੁੱਧ ਵਿੱਦਿਆ ਦੇ ਵਿੱਚ ਨਿਪੁੰਨ ਹੋਣਾ ਵੀ ਜ਼ਰੂਰੀ ਆ। ਤਾਂ ਹੀ ਜਿਹੜਾ ਜਥਾ ਜਿੱਤਦਾ ਸੀ ਤਾਂ ਭਰੇ ਦਰਬਾਰ ਦੇ ਵਿੱਚ ਗੁਰੂ ਪਾਤਸ਼ਾਹ ਜੀ ਆਪ ਉਹਨਾਂ ਦਾ ਮਾਣ ਵਧਾਉਂਦੇ ਸਨ ਤੇ ਉਹਨਾਂ ਨੂੰ ਇਨਾਮ ਦਿੰਦੇ ਸਨ। ਗੁਰੂ ਪਾਤਸ਼ਾਹ ਜੀ ਦੇ ਸਮੇਂ ਜਿਸ ਤਰ੍ਹਾਂ ਅੱਜ hola mohalla ਮਨਾਇਆ ਜਾਂਦਾ, ਇਹ ਰੂਪਰੇਖਾ ਬਿਲਕੁਲ ਉਲਟ ਸੀ। ਅੱਜ ਸ਼ਾਇਦ ਸਿੱਖ ਸੰਗਤਾਂ ਦੇ ਲਈ hola mohalla ਸਿਰਫ ਇੱਕ ਮਨੋਰੰਜਨ ਦਾ ਸਾਧਨ ਬਣ ਕੇ ਰਹਿ ਗਿਆ। ਇੱਕ ਮੇਲੇ ਦੇ ਰੂਪ ਵਿੱਚ ਆਪਣੇ ਆਪ ਦਾ ਮਨ ਪਰਚਾਵਾ ਕਰਨ ਦੇ ਲਈ ਸ਼ੋਰ ਮਚਾ ਕੇ hola mohalla ਮਨਾਇਆ ਜਾਂਦਾ। ਪਰ ਖਾਲਸਾ ਫੌਜ, ਗੁਰੂ ਪਾਤਸ਼ਾਹ ਜੀ ਦੇ ਨਿਹੰਗ ਸਿੰਘ ਅੱਜ ਵੀ ਉਹੀ ਰੀਤ ਨੂੰ ਕਾਇਮ ਰੱਖ ਰਹੇ ਨੇ ਜਿਹੜੀ ਰੀਤ ਕਿਸੇ ਸਮੇਂ ਗੁਰੂ ਪਾਤਸ਼ਾਹ ਜੀ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ। ਉਹਨਾਂ ਦੇ ਵੱਲੋਂ ਹਲੇ ਵੀ ਆਪਣੀ ਯੁੱਧ ਵਿੱਦਿਆ, ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਜਾਂਦੇ ਨੇ, ਸੰਗਤਾਂ ਸਾਹਮਣੇ ਉਹ ਕਰਤੱਵ ਪੇਸ਼ ਕੀਤੇ ਜਾਂਦੇ ਨੇ।
ਘੋੜ ਘੋੜਸਵਾਰੀ, ਨੇਜੇਬਾਜ਼ੀ, ਤਲਵਾਰਬਾਜ਼ੀ, ਹੋਰ ਵੀ ਜਿਹੜੇ ਸ਼ਸਤਰ ਯੁੱਧ ਵਿੱਦਿਆ ਦੇ ਵਿੱਚ, ਯੁੱਧ ਦੇ ਵਿੱਚ ਵਰਤੇ ਜਾਂਦੇ ਸੀ, ਉਹਨਾਂ ਨੂੰ ਵਰਤ ਕੇ ਹਲੇ ਵੀ ਗੁਰੂ ਪਾਤਸ਼ਾਹ ਜੀ ਦੀ ਉਸ ਰੀਤ ਨੂੰ ਕਾਇਮ ਰੱਖਿਆ ਹੋਇਆ। ਤੇ ਗੁਰੂ ਪਾਤਸ਼ਾਹ ਜੀ ਦੇ ਵੱਲੋਂ ਹੋਲੇ ਮਹੱਲੇ ਸ਼ਬਦ ਦਾ ਆਗਾਜ਼ ਹੀ ਉਦੋਂ ਕੀਤਾ ਗਿਆ ਸੀ ਜਦੋਂ ਉਹਨਾਂ ਨੇ hola mohalla ਸ਼ੁਰੂ ਕੀਤਾ ਗਿਆ। ਪਰ ਇਹ ਹੋਲੀ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਇਹ ਸੋਚਿਆ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਇਹ ਸਾਰਾ ਅਭਿਆਸ ਯੁੱਧ ਵਿੱਦਿਆ ਦਾ ਜ਼ਿਆਦਾ ਟਾਈਮ ਦੇ ਲਈ ਕੀਤਾ ਜਾਂਦਾ ਸੀ ਤੇ ਇਹੀ ਮੁੱਖ ਟੀਚਾ ਸੀ ਯੁੱਧ ਵਿੱਦਿਆ ਦੇ ਵਿੱਚ ਨਿਪੁੰਨਤਾ ਹਾਸਲ ਕਰਨਾ। ਗੁਰੂ ਪਾਤਸ਼ਾਹ ਜੀ ਨੇ ਇਹਨਾਂ ਦਿਨਾਂ ਨੂੰ ਸ਼ਸਤਰਾਂ ਦਾ ਅਭਿਆਸ ਕਰਨ ਦੇ ਲਈ ਸਭ ਤੋਂ ਜ਼ਿਆਦਾ ਯੋਗ ਮੰਨਿਆ। ਗੁਰੂ ਪਾਤਸ਼ਾਹ ਜੀ ਦੇ ਜੀਵਨ ਕਾਲ ਤੋਂ ਬਾਅਦ hola mohalla ਸਿਰਫ anandpur sahib ਵਿਖੇ ਹੀ ਮਨਾਇਆ ਜਾਂਦਾ ਸੀ, ਕਿਉਂਕਿ ਉਸ ਤੋਂ ਬਾਅਦ ਸਿੱਖਾਂ ਦੇ ਲਈ ਦੋ ਸਦੀਆਂ ਦਾ ਮਾੜਾ ਸਮਾਂ ਸੀ, ਜਦੋਂ ਸਿੱਖਾਂ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਜੰਗਲਾਂ ਦੇ ਵਿੱਚ ਭੁੱਖੇ ਪਿਆਸੇ ਰਹਿ ਕੇ ਘੋੜਿਆਂ ਦੀਆਂ ਕਾਠੀਆਂ ਤੇ ਸੌਂ ਸੌਂ ਕੇ ਦਿਨ ਕੱਢੇ ਸੀ। ਤੇ ਇਸ ਕਰਕੇ ਉਦੋਂ hola mohalla ਮਨਾਉਣ ਤੇ ਮੁਕੰਮਲ ਰੋਕ ਲਗਾ ਦਿੱਤੀ ਗਈ ਸੀ, ਕਿਉਂਕਿ ਮੁਗਲਾਂ ਦਾ ਕਬਜ਼ਾ ਹੋ ਗਿਆ ਸੀ ਤੇ ਅੰਗਰੇਜ਼ ਵੀ ਐਂਟਰ ਕਰ ਗਏ ਸੀ। ਬਾਅਦ ਵਿੱਚ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਗਿਆ, ਫਿਰ ਤੋਂ ਦੁਬਾਰਾ ਸ਼ੁਰੂ ਕੀਤਾ ਗਿਆ ਗੁਰਦੁਆਰਿਆਂ ਦਾ ਸਾਰਾ ਪ੍ਰਬੰਧ ਸਿੱਖਾਂ ਦੇ ਵੱਲੋਂ। ਤੇ ਅਜੋਕੇ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਤੇ ਗੁਰਦੁਆਰਾ ਨੰਦੇੜ ਸਾਹਿਬ, ਜੋ ਕਿ ਅਜੋਕੇ ਸਥਾਨ ਹਜ਼ੂਰ ਸਾਹਿਬ ਮਹਾਰਾਸ਼ਟਰ ਦੇ ਵਿੱਚ ਮੌਜੂਦ ਆ, ਬੜੇ ਧੂਮ-ਧਾਮ ਦੇ ਨਾਲ ਇਹਨਾਂ ਦੋਵਾਂ ਸਥਾਨਾਂ ਤੇ ਗੁਰੂ ਪਾਤਸ਼ਾਹ ਜੀ ਦੇ ਨਿਹੰਗ ਫੌਜ ਦੇ ਵੱਲੋਂ, ਖਾਲਸਾ ਫੌਜ ਦੇ ਵੱਲੋਂ ਬਹੁਤ ਹੀ ਉਤਸ਼ਾਹ ਤੇ ਧੂਮ-ਧਾਮ ਦੇ ਨਾਲ hola mohalla ਮਨਾਇਆ ਜਾਂਦਾ। ਹੁਣ ਇੱਥੋਂ ਤੱਕ ਤਾਂ ਅਸੀਂ ਇਤਿਹਾਸ ਜਾਣ ਲਿਆ ਕਿ ਗੁਰੂ ਪਾਤਸ਼ਾਹ ਜੀ ਦੇ ਸਮੇਂ hola mohalla ਇੱਕ ਹਫ਼ਤਾ ਸ਼ਸਤਰਾਂ ਦਾ ਅਭਿਆਸ ਕਰਨ ਦੇ ਲਈ, ਯੁੱਧ ਵਿੱਦਿਆ ਦੇ ਵਿੱਚ ਨਿਪੁੰਨਤਾ ਹਾਸਲ ਕਰਨ ਲਈ ਤੇ ਜ਼ਬਰ ਦੇ ਖਿਲਾਫ ਤਲਵਾਰ ਚੁੱਕਣ ਦੇ ਲਈ ਇਹ ਅਭਿਆਸ ਕੀਤਾ ਜਾਂਦਾ ਸੀ। ਪਰ ਜੇ ਗੱਲ ਕਰ ਲਈਏ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵੀ ਰੰਗਾਂ ਦੀ ਵਰਤੋਂ ਕੀਤੀ ਜਾਂਦੀ ਸੀ, ਕਿ ਗੁਰੂ ਪਾਤਸ਼ਾਹ ਜੀ ਨੇ ਇਸ ਚੀਜ਼ ਦੀ ਇਜਾਜ਼ਤ ਦਿੱਤੀ ਸੀ, ਜਾਂ ਫਿਰ ਇਹ ਅਜੋਕੇ ਸਮੇਂ ਦੇ ਵਿੱਚ ਹਿੰਦੂ ਧਰਮ ਦੇ ਨਾਲ ਮਿਲਾਵਟ ਕਰਕੇ ਹੋਲੇ ਮਹੱਲੇ ਦੇ ਵਿੱਚ ਰੰਗਾਂ ਦੀ ਵਰਤੋਂ ਸ਼ੁਰੂ ਕਰ ਦਿੱਤੀ ਆ। ਇੱਥੇ ਆਪ ਜੀ ਨੂੰ ਦੱਸ ਦਈਏ ਕਿ ਭਾਵੇਂ ਸਿੱਖਾਂ ਦਾ ਹੋਲੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰੰਤੂ ਸਿੱਖਾਂ ਦੇ ਵੱਲੋਂ ਹੋਲੇ ਮਹੱਲੇ ਵਾਲੇ ਦਿਨ ਜੋ ਇੱਕ ਦੂਜੇ ਨੂੰ ਰੰਗ ਲਗਾ ਕੇ hola mohalla ਮਨਾਇਆ ਜਾਂਦਾ, ਇਹ ਰੀਤ ਗੁਰੂ ਸਾਹਿਬ ਜੀ ਦੇ ਸਮੇਂ ਤੋਂ ਹੀ ਚੱਲੀ ਆ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਆਦੇਸ਼ਾਂ ਦੇ ਅਨੁਸਾਰ ਹੀ ਉਸ ਸਮੇਂ ਵੀ ਫੁੱਲਾਂ ਤੋਂ ਨੈਚੁਰਲ ਤਰੀਕੇ ਨਾਲ ਰੰਗ ਤਿਆਰ ਕੀਤੇ ਜਾਂਦੇ ਸਨ। ਗੁਰੂ ਪਾਤਸ਼ਾਹ ਜੀ ਦੇ ਵੱਲੋਂ ਹੋਲੇ ਮਹੱਲੇ ਦੇ ਸ਼ੁਰੂਆਤ ਦੇ ਵਿੱਚ ਸਿੱਖਾਂ ਨੂੰ ਹੁਕਮਨਾਮੇ ਭੇਜੇ ਜਾਂਦੇ ਸਨ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਪਹੁੰਚਦੀਆਂ ਸਨ ਤੇ ਸਿੱਖਾਂ ਦੇ ਵੱਲੋਂ ਜਿਹੜਾ ਰੰਗ ਤਿਆਰ ਕੀਤਾ ਜਾਂਦਾ ਸੀ, ਉਹ ਗੁਰੂ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਸਭ ਤੋਂ ਪਹਿਲਾਂ ਦੀਵਾਨ ਸਜਾਏ ਜਾਂਦੇ ਸਨ। ਦੀਵਾਨ ਦੇ ਵਿੱਚ ਗੁਰੂ ਪਾਤਸ਼ਾਹ ਜੀ ਉੱਚੀ ਜਗ੍ਹਾ ਤੇ ਬਿਰਾਜਮਾਨ ਹੁੰਦੇ ਸਨ, ਇੱਕ ਸਟੇਜ ਦੇ ਉੱਪਰ ਬਿਰਾਜਮਾਨ ਹੁੰਦੇ ਸਨ ਤੇ ਗੁਰੂ ਜੀ ਦੇ ਆਦੇਸ਼ਾਂ ਦੇ ਅਨੁਸਾਰ ਹੀ ਪਹਿਲਾਂ ਪੰਜ ਪਿਆਰਿਆਂ ਨੂੰ ਰੰਗ ਲਗਾ ਕੇ ਹੋਲੇ ਮਹੱਲੇ ਦੀਆਂ ਵਧਾਈਆਂ ਦਿੱਤੀਆਂ ਜਾਂਦੀਆਂ ਸਨ।
ਉਸ ਤੋਂ ਬਾਅਦ ਫਿਰ ਸਿੱਖ ਫੌਜ, ਖਾਲਸਾ ਸਿਪਾਹੀ ਤੇ ਆਮ ਸਿੱਖ ਸੰਗਤ ਇੱਕ ਦੂਸਰੇ ਨੂੰ ਰੰਗ ਲਗਾ ਕੇ hola mohalla ਮਨਾਉਂਦੇ ਸਨ। ਗਿਆਨੀ ਸ਼ੇਰ ਸਿੰਘ ਤੇ ਬਾਬਾ ਬੰਤਾ ਸਿੰਘ ਜੀ ਦੀਆਂ YouTube ਦੇ ਉੱਪਰ ਬਹੁਤ ਸਾਰੀਆਂ ਤੁਸੀਂ ਵੀਡੀਓ ਦੇ ਵਿੱਚ ਉਹਨਾਂ ਦੀ ਕਥਾ ਦੇ ਵਿੱਚ ਹੋਲੇ ਮਹੱਲੇ ਦੇ ਪੂਰੇ ਇਤਿਹਾਸ ਨੂੰ ਸੁਣ ਸਕਦੇ ਹੋ। ਉਹਨਾਂ ਨੇ ਵੀ ਪੂਰਾ ਡਿਟੇਲ ਦੇ ਵਿੱਚ ਜ਼ਿਕਰ ਕੀਤਾ ਹੋਇਆ ਰੰਗਾਂ ਦੇ ਬਾਰੇ। ਗੁਰੂ ਪਾਤਸ਼ਾਹ ਜੀ ਦੇ ਸਮੇਂ ਜੋ ਡਿਟੇਲ ਦੱਸੀ ਗਈ ਆ, ਉਹਨਾਂ ਨੇ ਵੀ ਪੂਰਾ ਜ਼ਿਕਰ ਕੀਤਾ ਹੋਇਆ ਕਿ ਕਿਵੇਂ ਉਸ ਸਮੇਂ hola mohalla ਮਨਾਇਆ ਜਾਂਦਾ ਸੀ। ਭਾਈ ਨੰਦ ਲਾਲ ਜੀ ਨੇ ਲਿਖਤਾਂ ਦੇ ਅਨੁਸਾਰ ਹੋਲੇ ਮਹੱਲੇ ਦੇ ਵਿੱਚ ਫੁੱਲਾਂ ਤੋਂ ਰੰਗ ਤਿਆਰ ਕੀਤੇ ਗਏ, ਪਿਚਕਾਰੀਆਂ ਵੀ ਤਿਆਰ ਕੀਤੀਆਂ ਗਈਆਂ, ਪਰ ਅੱਜ ਕੱਲ੍ਹ ਸਿੱਖਾਂ ਦੇ ਦੁਆਰਾ ਜ਼ਿਆਦਾਤਰ ਭੰਗ ਦੀ ਵੀ ਵਰਤੋਂ ਕੀਤੀ ਜਾਂਦੀ ਆ। ਕਈ ਨਿਹੰਗ ਸਿੰਘ ਨੇ ਜਿਹੜੇ ਭੰਗ ਦੀ ਵਰਤੋਂ ਕਰਦੇ ਨੇ ਹੋਲੇ ਮਹੱਲੇ ਤੇ। ਹੁਣ ਇੱਥੇ ਇਹ ਬਿਲਕੁਲ ਨਾ ਸਮਝ ਲਿਆ ਜਾਵੇ ਕਿ ਗੁਰੂ ਪਾਤਸ਼ਾਹ ਜੀ ਨੇ ਇਹ ਵੀ ਆਦੇਸ਼ ਕੀਤੇ ਸੀ। ਇਹ ਸਾਡੇ ਹੁਣ ਦੇ ਸਮੇਂ ਦੇ ਸਿੱਖਾਂ ਦੇ ਦੁਆਰਾ ਗਲਤ ਬੁਰਾਈਆਂ ਨੂੰ ਸਿੱਖ ਧਰਮ ਦੇ ਵਿੱਚ ਅਪਣਾ ਲਿਆ ਗਿਆ ਤੇ ਇਸੇ ਹੀ ਕਾਰਨ ਹੁਣ ਉਹਨਾਂ ਨੇ ਹੋਲੇ ਮਹੱਲੇ ਤੇ ਭੰਗ ਨੂੰ ਵੀ ਸ਼ਾਮਲ ਕਰ ਦਿੱਤਾ, ਕਿਉਂਕਿ ਭੰਗ ਹੋਲੀ ਦੇ ਵਿੱਚ ਵਰਤੀ ਜਾਂਦੀ ਆ। ਹੋਲੀ ਨੂੰ ਤੇ ਹੋਲੇ ਮਹੱਲੇ ਨੂੰ ਇੱਕ ਤਰ੍ਹਾਂ ਨਾਲ ਮਿਲਾਵਟ ਕਰ ਦਿੱਤੀ ਗਈ ਆ। ਸੋ ਗੁਰੂ ਪਾਤਸ਼ਾਹ ਜੀ ਨੇ ਹਮੇਸ਼ਾ ਹੀ ਸਿੱਖਾਂ ਨੂੰ ਕਿਸੇ ਵੀ ਨਸ਼ੇ ਤੋਂ, ਭਾਵੇਂ ਉਹ ਭੰਗ ਹੀ ਕਿਉਂ ਨਾ ਹੋਵੇ, ਹਰ ਇੱਕ ਨਸ਼ੇ ਤੋਂ ਵਰਜਿਆ, ਦੂਰ ਰਹਿਣ ਦੀ ਲਈ ਆਦੇਸ਼ ਕੀਤਾ ਗਾ। ਪਰ ਇਹ ਸਾਡੇ ਲਈ ਬਹੁਤ ਵੱਡੀ ਤਰਾਸਦੀ ਆ, ਦੁੱਖ ਦੀ ਗੱਲ ਆ ਕਿ ਅੱਜ ਅਸੀਂ ਉਹੀ ਰਾਹ ਤੇ ਚੱਲ ਰਹੇ ਹਾਂ ਜਿਹੜੇ ਰਾਹ ਤੋਂ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਹਮੇਸ਼ਾ ਦੂਰ ਰਹਿਣ ਦੇ ਲਈ ਕਿਹਾ ਸੀ। ਗੁਰੂ ਪਾਤਸ਼ਾਹ ਜੀ ਨੇ ਆਦੇਸ਼ ਦਿੱਤਾ ਕਿ ਲੋਕਾਂ ਲਈ ਹੋਲੀ ਹੋਵੇਗੀ ਪਰ ਸਿੱਖਾਂ ਦਾ hola mohalla ਹੋਵੇਗਾ, ਕਿਉਂਕਿ ਗੁਰੂ ਪਾਤਸ਼ਾਹ ਜੀ ਜਾਣਦੇ ਸਨ ਕਿ ਕਈ ਸਦੀਆਂ ਤੋਂ ਭਾਰਤੀ ਲੋਕ ਜ਼ਬਰ, ਜ਼ੁਲਮ, ਅੱਤਿਆਚਾਰਾਂ ਦੇ ਨਾਲ ਜਕੜੇ ਹੋਏ ਸਨ ਤੇ ਉਹਨਾਂ ਦਾ ਮਨੋਬਲ ਬਿਲਕੁਲ ਡਿੱਗ ਚੁੱਕਾ ਸੀ। ਹੌਸਲਾ ਭਰਨਾ ਚਾਹੁੰਦੇ ਸਨ ਉਹਨਾਂ ਦੇ ਵਿੱਚ। ਇਸ ਲਈ ਹੀ ਗੁਰੂ ਪਾਤਸ਼ਾਹ ਜੀ ਨੇ ਹਰ ਇੱਕ ਦੇ ਹੱਥ ਦੇ ਵਿੱਚ ਸ਼ਸਤਰ ਧਾਰਨ ਕਰਵਾਏ। ਗੁਰੂ ਪਾਤਸ਼ਾਹ ਜੀ ਦੇ ਵੱਲੋਂ ਹਰ ਇੱਕ ਤਿੱਥ ਤਿਉਹਾਰ ਨੂੰ ਇੱਕ ਖਾਸ ਟੀਚਾ ਬਣਾ ਕੇ ਸਾਡੇ ਲਈ ਕੁਝ ਖਾਸ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਸਾਡੇ ਲਈ ਹੁਣ ਅੱਜ ਕੱਲ੍ਹ ਹਰ ਇੱਕ ਤਿਉਹਾਰ ਸਿਰਫ ਇੱਕ ਮਨੋਰੰਜਨ ਦਾ ਸਾਧਨ ਬਣ ਕੇ ਰਹਿ ਗਿਆ। ਉਸ ਤਿਉਹਾਰ ਦੇ ਪਿੱਛੇ ਕੀ ਛੁਪਿਆ ਇਤਿਹਾਸ ਹੁੰਦਾ, ਇਹ ਸਾਨੂੰ ਬਹੁਤ ਘੱਟ ਸਿੱਖਾਂ ਨੂੰ ਪਤਾ ਹੁੰਦਾ ਗਾ, ਤਾਂ ਅਸੀਂ ਦੂਸਰੇ ਨੂੰ ਕੀ ਜਾਣੂ ਕਰਵਾਵਾਂਗੇ। ਸੋ ਲੋੜ ਆ ਕਿ ਅਸੀਂ ਇਹੋ ਜਿਹੇ ਮਹਾਨ ਇਤਿਹਾਸ ਆਪ ਵੀ ਜਾਣੀਏ ਤੇ ਅੱਗੇ ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾਈਏ, ਤਾਂ ਕਿ ਸਿੱਖੀ ਦੇ ਮਹਾਨ ਇਤਿਹਾਸ ਤੋਂ ਹਰ ਇੱਕ ਸਿੱਖ ਸੰਗਤ ਹੀ ਨਹੀਂ ਬਲਕਿ ਹੋਰ ਧਰਮਾਂ ਦੇ ਲੋਕ ਵੀ ਜਾਣੂ ਹੋ ਸਕਣ। ਕਿਉਂਕਿ ਅਸੀਂ ਇਹ ਭਲੀ ਭਾਂਤੀ ਜਾਣਦੇ ਹਾਂ ਕਿ ਦਸ ਗੁਰੂ ਸਾਹਿਬਾਨਾਂ ਨੇ ਸਿਰਫ ਸਿੱਖਾਂ ਦੀ ਭਲਾਈ ਦੇ ਲਈ ਹੀ ਯਤਨ ਨਹੀਂ ਕੀਤੇ, ਬਲਕਿ ਉਹਨਾਂ ਨੇ ਹਰ ਇੱਕ ਭਾਰਤੀ, ਹਰ ਇੱਕ ਪੰਜਾਬੀ ਦੇ ਲਈ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਆ। ਸਿੱਖਾਂ ਨੇ ਖਾਸ ਕਰਕੇ ਦੂਸਰੇ ਧਰਮਾਂ ਦੇ ਲੋਕਾਂ ਦੀ ਰੱਖਿਆ ਲਈ ਸਭ ਤੋਂ ਪਹਿਲਾਂ ਪਹਿਲ ਕੀਤੀ ਆ, ਉਹਨਾਂ ਨੂੰ ਬਚਾਉਣ ਲਈ, ਉਹਨਾਂ ਨੂੰ ਜ਼ੁਲਮਾਂ ਤੋਂ ਬਾਹਰ ਕੱਢਣ ਦੇ ਲਈ। ਦੱਸਿਆ ਗਿਆ ਇਤਿਹਾਸ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਵੀਡੀਓ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਸੰਗਤਾਂ ਵੀ ਇਹ ਇਤਿਹਾਸ ਜਾਣ ਸਕਣ। ਇਹੋ ਜਿਹੀਆਂ ਹੋਰ ਮਹੱਤਵ ਵੀਡੀਓ ਦੀ ਜਾਣਕਾਰੀ ਦੇ ਲਈ ਚੈਨਲ ਤੇ ਬਣੇ ਰਹਿਣਾ। ਸੁਣਨ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।